ਹਾਂਜੀ ਬਾਈ ਜੀ, ਆਹ ਦੇਖੋ ਕੋਠੀ ਦਿਖਾਉਂਦੇ ਤੁਹਾਨੂੰ, 3500 ਸਕੇਅਰ ਫੁੱਟ ਏਰੀਆ ਦੇ ਵਿੱਚ ਹੈ। ਬਾਹਰਲੀ ਦੀਵਾਰ ਤੋਂ, ਡਿਜ਼ਾਈਨਿੰਗ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਵੀ ਕੋਠੀ ਅੰਦਰੋਂ ਵੀ ਕਿੰਨੀ ਘੈਂਟ ਹੋਣੀ ਹੈ ਨਾ। ਤੇ ਬਾਈ ਸਿਰਾ ਹੀ ਕੀਤਾ ਪਿਆ ਡਿਜ਼ਾਈਨਿੰਗ ਦਾ। ਬਾਈ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਕੋਠੀ ਦਾ। 3500 ਸਕੇਅਰ ਫੁੱਟ ਏਰੀਆ ਸਾਰਾ ਇਹ। ਤੇ ਅੰਦਰ ਤੋਂ ਵੀ ਦਿਖਾਵਾਂਗੇ, ਕੋਠੀ ਦੇ ਵਿੱਚ ਕੰਮ ਚੱਲੀ ਜਾਂਦਾ ਹੈਗਾ ਡਾਊਨ ਸੀਲਿੰਗ ਵਗੈਰਾ ਦਾ। ਤੇ ਬਾਈ ਬਹੁਤ ਸੋਹਣਾ ਡਿਜ਼ਾਈਨ ਕੀਤਾ, ਦੇਖੋ ਬਾਹਰੋਂ ਪਾਵੇ ਵਗੈਰਾ ਲਾ ਕੇ ਨਾ। ਆਹ ਦੇਖੋ, ਸਾਈਡ ਤੋਂ ਦਿਖਾ ਰਿਹਾ ਤੁਹਾਨੂੰ। ਆਹ ਦੇਖੋ ਸਾਈਡ ਤੋਂ ਘੈਂਟ, ਪੂਰੀਆਂ ਕੋਰਾਂ ਕੂਰਾਂ ਬੰਨੀਆਂ ਪਈਆਂ ਜਮਾਂ। ਤੇ ਬਾਈ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ, ਦੇਖੀ ਕਿੰਨਾ ਬਰੀਕੀ ਨਾਲ ਕੰਮ ਹੋਇਆ। ਨਹੀਂ ਕੰਮ ਤਾਂ ਵੈਸੇ ਕੋਠੀ ਪਾ ਦਿੰਦੇ ਆ ਬਾਈ ਹੈ ਨਾ ਵਿੱਚ, ਇੱਥੇ ਪਤਾ ਲੱਗਦਾ ਵੀ ਕਿੰਨੀ ਬਰੀਕੀ ਨਾਲ ਮਿਸਤਰੀ ਕੰਮ ਕਰਦੇ ਆ ਹੈ ਨਾ। ਤੇ ਸਫਾਈ ਬਹੁਤ ਆ ਬਾਈ, ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ, ਆ ਜਾਓ। ਤੇ ਇੱਧਰ ਆ ਗਏ, ਆ ਐਂਟਰ ਹੁੰਦੇ ਹੁੰਦੇ ਹੀ ਬਾਈ ਇੱਧਰਲੇ ਪਾਸੇ ਆ ਗਿਆ ਰੂਮ, ਇਹਦੇ 'ਚ ਕੰਮ ਹੋਈ ਜਾਂਦਾ ਡਾਊਨ ਸੀਲਿੰਗ ਵਗੈਰਾ ਦਾ ਹੈ ਨਾ। ਤੇ ਬਾਈ ਅਲੱਗ-ਅਲੱਗ ਤਰ੍ਹਾਂ ਦਾ ਡਿਜ਼ਾਈਨ ਦਿੱਤਾ ਸਾਰੀ ਛੱਤ ਨੂੰ। ਤੁਸੀਂ ਦੇਖੋਗੇ ਅੱਗੇ ਵੀ ਹੋਰ ਕਮਰਿਆਂ 'ਚ। ਇੱਕ ਇੱਧਰ ਬੈੱਡਰੂਮ ਆ ਗਿਆ, ਇਹ 'ਚ ਦੇਖੋ ਸਾਰਾ ਉੱਪਰੋਂ ਜੋ ਡਾਊਨ ਸੀਲਿੰਗ ਦਾ ਕੰਮ ਆ ਸਾਰਾ ਅਲੱਗ ਤਰ੍ਹਾਂ ਤੋਂ ਹੈ। ਕੰਮ ਹੋਈ ਵੀ ਜਾਂਦਾ ਇਹਦੇ 'ਚ, ਬਾਈ ਹੋਰੀ ਡਾਊਨ ਸੀਲਿੰਗ ਦਾ ਕੰਮ ਕਰੀ ਜਾਂਦੇ ਆ। ਪਲਸਤਰ ਵਗੈਰਾ ਹੋ ਕੇ ਰੈਡੀ ਆ, ਤੁਹਾਨੂੰ ਪਤਾ ਹੀ ਹੈ। ਉਸ ਤੋਂ ਬਾਅਦ ਪੱਥਰ ਦਾ ਕੰਮ ਚੱਲਣਾ। ਬਾਈ ਵੀ ਮੰਨ ਕੇ ਚੱਲੋ ਕੰਮ ਵਾਈਜ਼ ਜਿਵੇਂ ਇੱਕ ਕੰਮ ਚੱਲੀ ਜਾਂਦਾ, ਦੂਸਰਾ ਬਾਅਦ 'ਚ ਛੇੜਨਾ, ਇਹ ਵਧੀਆ ਹੈ ਨਾ। ਤੇ ਹੌਲੀ ਹੌਲੀ ਚਲੋ ਆਰਾਮ ਨਾਲ ਹੋਈ ਜਾਂਦਾ ਕੰਮ। ਆਹ ਦੇਖੋ, ਤੁਸੀਂ ਵਿੱਚੋਂ ਦੇਖ ਹੀ ਰਹੇ ਹੋ ਕੋਠੀ। ਆਹ ਸਾਈਡ ਵਿੰਡੋ ਆ ਗਈ ਜੀ, ਇਹਦੇ 'ਚ ਵੀ ਡਾਊਨ ਸੀਲਿੰਗ ਅਲੱਗ ਤੋਂ ਡਿਜ਼ਾਈਨ ਦਿੱਤਾ। ਤੇ ਸੀਮਤ ਜਿਹੇ ਬੈੱਡਰੂਮ ਨੇ, ਕੋਈ 12 ਬਾਈ 12 ਦਾ ਬਾਈ, ਕੋਈ 12 ਬਾਈ 14 ਦਾ। ਤੇ ਉਹ ਨਹੀਂ ਬਾਈ, ਜਿੰਨਾ ਕੁ ਮੰਨ ਕੇ ਚੱਲੋ ਵੀ 2000 ਸਕੇਅਰ ਫੁੱਟ ਏਰੀਆ ਜੀ, ਤੇ 1500 ਉੱਪਰ ਹੈ ਜੀ, 1300 ਹੀ ਹੈ ਵੈਸੇ, 3500 ਤੋਂ ਥੋੜ੍ਹੀ ਜਿਹੀ ਘੱਟ ਆ ਕੋਠੀ, ਆਪਾਂ 3500 ਤੁਹਾਨੂੰ ਕਿਹਾ ਹੈਗਾ। ਤੇ ਬਾਈ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ, ਜਦੋਂ ਇਹ ਸਾਰੀ ਕੋਠੀ ਰੈਡੀ ਹੋ ਗਈ ਹੈ ਨਾ, ਸਾਰਾ ਇੰਟੀਰੀਅਰ ਵਗੈਰਾ ਦਾ ਕੰਮ ਹੋ ਗਿਆ ਬਾਈ, ਤੇ ਬਹੁਤ ਘੈਂਟ ਲੱਗਣੀ ਆ। ਪੇਂਟ ਪੂੰਟ ਹੋ ਗਿਆ ਬਾਹਰੋਂ, ਡਿਜ਼ਾਈਨਿੰਗ ਹੀ ਬੜੀ ਸੋਹਣੀ ਆ ਕੋਠੀ ਦੀ। ਤੇ ਬਾਈ ਦੋ ਬੈੱਡਰੂਮ ਨੀਚੇ ਤੁਹਾਨੂੰ ਦੱਸ ਦਈਏ ਇੱਕ ਵਾਰੀ। ਆਹ ਵਾਸ਼ਰੂਮ ਆ ਗਿਆ ਸੀ ਨਾ, ਤੇ ਇੱਧਰ ਅਟੈਚ। ਤੇ ਪਹਿਲਾਂ ਇੱਕ ਪੂਜਾ ਰੂਮ ਸੀ ਤੇ ਇੱਕ ਕਿਚਨ ਆ ਗਿਆ ਬਾਈ, ਡਰਾਇੰਗ ਰੂਮ, ਦੋ ਬੈੱਡਰੂਮ। ਤੇ ਆਹ ਦੇਖੋ ਉੱਪਰ ਦਾ ਬਾਲਕੋਨੀ ਦਾ ਏਰੀਆ ਜੀ। ਆਹ ਦੇਖੋ ਉੱਪਰ ਛੱਤ ਦਾ ਇੱਥੇ ਵੀ ਕੰਮ ਹੋਇਆ ਵਾ ਸਾਰਾ। ਤੇ ਉੱਪਰ ਬਾਈ ਦੋ ਬੈੱਡਰੂਮ ਬਣੇ ਹੋਏ ਆ, ਇੱਕ ਬੈੱਡਰੂਮ ਇੱਧਰ ਹੈ, ਇੱਕ ਉਹ ਦੂਸਰੇ ਪਾਸੇ ਸਮਾਨ ਸਮੂਨ ਰੱਖਿਆ ਪਿਆ ਬਾਈ ਹੋਰਾਂ ਨੇ। ਤੇ ਆਹ ਵੀ ਇੱਧਰੋਂ ਖੁੱਲ੍ਹਾ ਏਰੀਆ ਆ ਗਿਆ ਬਾਲਕੋਨੀ ਦਾ, ਇੱਥੇ ਬੈਠ ਸਕਦੇ ਆਪਾਂ ਕੁਰਸੀਆਂ ਵਗੈਰਾ ਲਾ ਕੇ। ਆਹ ਦੇਖੋ ਇੱਥੇ ਛੱਤ ਦੀ ਡਿਜ਼ਾਈਨਿੰਗ ਅਲੱਗ ਤਰ੍ਹਾਂ ਦੀ ਹੈ। ਤੇ ਇੱਕ ਉਹ ਬਾਈ ਉਹ ਆ ਗਿਆ ਕਮਰਾ। ਤੇ ਆ ਜਾਓ ਨੀਚੇ ਤੋਂ ਬਾਈ ਇੱਕ ਚੀਜ਼ ਹੋਰ ਦਿਖਾਉਂਦੇ ਤੁਹਾਨੂੰ। ਤੇ ਆਹ ਜੋ ਉਹ ਕੱਢੀ ਪਈ ਨਿਉ ਜੀ ਨਾ ਬਾਈ ਨੇ, ਤੇ ਇਹ ਬਾਈ ਜਿਵੇਂ ਪੌਦੇ ਵਗੈਰਾ ਲਾਉਣੇ ਆ, ਘਾਹ ਵਗੈਰਾ ਲਾਉਣਾ ਹੈ ਨਾ, ਹੁਣ ਤੋਂ ਹੀ ਪਲੈਨਿੰਗ ਆ ਬਾਈ। ਕਹਿੰਦਾ ਵੀ ਬਸ ਨਾਲ ਦੀ ਨਾਲ ਹੀ ਸਟਾਰਟ ਕਰਾ ਦਿਆਂਗੇ।
ਤੇ ਫਿਰ ਇਹ ਇੱਕ ਮਿੱਟੀ ਨਹੀਂ ਖੁਰਦੀ ਇੱਧਰੋਂ। ਤੇ ਬਾਕੀ ਬਾਈ ਬਰਾਂਡਾ ਬਰੂੰਡਾ ਪਿੱਛੇ ਤੁਸੀਂ ਦੇਖ ਲਿਆ, ਉਹ ਕੱਢਿਆ ਬਾਈ ਉਹਨੇ। ਤੇ ਸਾਈਡ ਤੋਂ ਦੇਖੋ ਜੱਚਦੀ ਆ ਬਾਈ। ਬਾਈ ਇੱਕ ਚੀਜ਼ ਖਾਸ ਹੈ ਇਹਦੇ 'ਚ, ਮਿਸਤਰੀ ਦੇ ਹੱਥ ਦੀ ਸਫਾਈ ਦੇਖੋ ਬਾਈ ਕਿੰਨੀ ਹੈ ਨਾ, ਪਲਾਸਟਰ ਵਗੈਰਾ ਤੇ ਜਮਾਂ ਹੀ ਸਿਰਾ ਕੀਤਾ ਪਿਆ ਯਾਰ, ਕੋਰਾਂ ਕੂਰਾਂ ਜਮਾਂ ਓਕੇ ਰਿਪੋਰਟ ਆ ਸਾਰੀਆਂ। ਤੇ ਬਾਈ ਇਹੋ ਜਿਹੀਆਂ ਵੀਡੀਓ ਦੇਖਣ ਲਈ, ਇੱਦਾਂ ਦੀਆਂ ਕੋਠੀਆਂ ਹਵੇਲੀਆਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਿਓ, YouTube 'ਤੇ ਸਾਡਾ ਚੈਨਲ ਹੈ, ਸਬਸਕ੍ਰਾਈਬ ਕਰ ਲਿਓ ਬਾਈ। ਤੇ ਇੱਦਾਂ ਦੀਆਂ ਵੀਡੀਓ ਦਿਖਾਉਂਦੇ ਰਹਾਂਗੇ ਭਰਾ, ਤੁਹਾਨੂੰ ਕੁਛ ਨਾ ਕੁਛ ਆਈਡੀਆ ਮਿਲ ਸਕੇ, ਹੈ ਨਾ। ਆਪਾਂ ਘਰ ਬਣਾਉਣਾ ਹੁੰਦਾ, ਘਰ ਜ਼ਿੰਦਗੀ 'ਚ ਇੱਕ ਵਾਰੀ ਬਣਾਉਂਦਾ ਬੰਦਾ ਨਾ, ਉਹ ਵੀ ਰੀਝ ਨਾਲ। ਚਲੋ।